ਸਾਧ ਸੰਗਤ ਜੀ, ਅੱਜ ਸਿੱਖ ਕੌਮ, ਪੰਜਾਬ ਔਰ ਸ਼੍ਰੋਮਣੀ ਅਕਾਲੀ ਦਲ ਬੜੇ ਨਾਜ਼ੁਕ ਦੌਰ ਚੋਂ ਲੰਘ ਰਿਹਾ। ਅੱਜ ਤੁਹਾਨੂੰ, ਕੌਮ ਨੂੰ, ਪੰਜਾਬੀਆਂ ਨੂੰ ਇਸ ਚੀਜ਼ ਤੇ ਬੜੀ ਗੰਭੀਰਤਾ ਨਾਲ ਵਿਚਾਰ ਕਰਨ ਦੀ, ਚਰਚਾ ਕਰਨ ਦੀ ਲੋੜ ਵੀ ਹੈ ਔਰ ਉਹਦੇ ਤੇ ਪਹਿਰਾ ਦੇਣ ਦੀ ਵੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਦਾ ਮਨੋਰਥ ਕੀ ਸੀ? ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਵੀਰੋ, ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਲਈ, ਗੁਰਦੁਆਰਾ ਸਾਹਿਬਾਨ ਦੀ ਰਾਖੀ ਲਈ, ਧਰਮ ਦੀ ਰਾਖੀ ਲਈ। ਅਸੀਂ ਬਹੁਤ ਛੋਟੀ ਘੱਟ ਗਿਣਤੀ ਆ। ਸਾਡੇ ਬਜ਼ੁਰਗਾਂ ਨੇ ਇੱਕ ਰਾਜਸੀ ਜਮਾਤ ਦੀ ਸਿਰਜਣਾ ਕੀਤੀ ਸੀ ਔਰ ਉਹ ਰਾਜਸੀ ਜਮਾਤ ਜਿੰਨਾ ਚਿਰ ਸਿੱਖਾਂ ਦੀਆਂ ਹੱਕੀ ਮੰਗਾਂ ਲਈ ਲੜਦੀ ਰਹੀ, ਜਿੰਨਾ ਚਿਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰ ਬਣ ਕੇ ਕੰਮ ਕਰਦੀ ਰਹੀ, ਓਨਾ ਚਿਰ ਲੋਕਾਂ ਵਿੱਚ ਉਸ ਨੂੰ ਪ੍ਰਵਾਨਤਾ ਰਹੀ। ਪ੍ਰਵਾਨਤਾ ਇਸ ਕਰਕੇ ਰਹੀ ਕਿ ਉਹ ਸਾਡੇ ਹੱਕਾਂ ਦੀ ਪਹਿਰੇਦਾਰੀ ਕਰਦੇ ਸੀ। ਉਸ ਸਮੇਂ ਦੀ ਲੀਡਰਸ਼ਿਪ ਵਿੱਚ, ਜਥੇਦਾਰਾਂ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਸੀ। ਪਰ ਇਹ ਚੀਜ਼ਾਂ ਹੌਲੀ-ਹੌਲੀ ਸਾਡੇ ਚੋਂ ਅਲੋਪ ਹੁੰਦੀਆਂ ਗਈਆਂ। ਅਸੀਂ ਸਿਰਫ ਆਪਣੇ ਆਪ ਨੂੰ ਸੱਤਾ ਤੱਕ ਸੀਮਿਤ ਕਰ ਲਿਆ। ਰਾਜ ਭਾਗ ਹੰਢਾਉਣ ਲਈ, ਸਰਕਾਰਾਂ ਮਾਣਨ ਲਈ, ਧਨ ਇਕੱਠਾ ਕਰਨ ਲਈ ਇਸ ਕਿਸਮ ਦੇ ਆਗੂ ਪ੍ਰਮੋਟ ਕਰ ਲਏ, ਅੱਗੇ ਲੈ ਆਂਦੇ, ਜਿਨ੍ਹਾਂ ਦਾ ਸਬੰਧ ਸੇਵਾ ਨਾਲ, ਕੁਰਬਾਨੀ ਨਾਲ, ਤਿਆਗ ਨਾਲ ਨਹੀਂ ਸੀ। ਸਿਰਫ ਆਪਦੇ ਨਿੱਜੀ ਹਿੱਤਾਂ ਦੀ ਪੂਰਤੀ ਤੇ ਆਪਣਾ ਧਨ ਦੌਲਤ ਕਮਾ ਕੇ ਰਾਜ ਭਾਗ ਦਾ ਆਨੰਦ ਮਾਣਨਾ ਸੀ। ਉਥੋਂ ਸਾਡੀ ਗਿਰਾਵਟ ਦਾ ਦੌਰ ਸ਼ੁਰੂ ਹੋਇਆ ਔਰ ਅੱਜ ਅਸੀਂ ਇਸ ਥਾਂ ਤੇ ਆ ਕੇ ਪਾਰਟੀ ਨੂੰ ਖੜ੍ਹੀ ਕਰਤਾ ਕਿ ਜਿਸ ਪਾਰਟੀ ਨੇ ਸਿੱਖ ਕੌਮ ਦੀਆਂ ਸਰਬਉੱਚ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਾਖੀ ਕਰਨੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਵਾਲੇ ਪਾਸੇ ਤੁਰੀ ਹੋਈ ਹੈ। ਇੰਨੇ ਨਿਘਾਰ ਵੱਲ ਅਸੀਂ ਲਿਆ ਕੇ ਖੜਾਤੇ, ਤੇ ਜੇ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੇ ਹਿੱਤਾਂ ਦੀ ਪਹਿਰੇਦਾਰੀ ਨਾ ਕਰੇ ਤਾਂ ਫਿਰ ਕੌਣ ਕਰੂਗਾ ਵੀਰੋ? ਇਹ ਗੱਲ ਸੋਚਣ ਵਾਲੀ ਹੈ।
ਇਸ ਕਰਕੇ ਸਿੰਘ ਸਾਹਿਬ ਨੇ ਜੋ ਹੁਕਮਨਾਮਾ ਸਾਹਿਬ ਰਾਹੀਂ ਆਦੇਸ਼ ਜਾਰੀ ਕੀਤੇ, ਉਹਨਾਂ ਨੇ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੂੰ ਪਾਸੇ ਕਰਕੇ ਇੱਕ ਨਵੀਂ ਲੀਡਰਸ਼ਿਪ ਪੰਥ ਵਿੱਚ ਪੈਦਾ ਕਰਨ ਦਾ ਹੁਕਮ ਨੇ ਜਿਹੜੇ ਉਹ ਸਾਨੂੰ ਜਾਰੀ ਕੀਤੇ। ਕਮੇਟੀ ਬਣੀ, ਕਮੇਟੀ ਨੇ ਅਸੀਂ ਕੰਮ ਸ਼ੁਰੂ ਕੀਤਾ ਔਰ ਬੜੀਆਂ ਦਿੱਕਤਾਂ, ਬੜੀਆਂ ਮੁਸ਼ਕਲਾਂ ਵੀ ਆਈਆਂ। ਪਰੰਤੂ ਵੀਰੋ, ਇਹ ਵੀ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਬੜੇ ਵਧੀਆ ਨਿੱਜੀ ਰਿਸ਼ਤੇ ਵੀ ਸੀ, ਕੋਈ ਵਿਗਾੜ ਵੀ ਨਹੀਂ ਸੀ। ਬੜੀ ਕੋਸ਼ਿਸ਼ ਵੀ ਕੀਤੀ ਦੋ ਚਾਰ ਮੀਟਿੰਗਾਂ ਕਰਕੇ ਸਮਝਾਉਣ ਦੀ ਕਿ ਪੰਥ ਅੱਜ ਬੜੀ ਦੁਬਿਧਾ 'ਚ ਹੈ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਹੁਕਮਨਾਮਾ ਸਾਹਿਬ ਦੀ ਇਨ ਬਿਨ ਪਾਲਣਾ ਕਰਨ ਲਈ ਸਮਰਪਿਤ ਭਾਵਨਾ ਨਾਲ ਕਰੀਏ, ਪਾਰਟੀ ਵੀ ਖੜੀ ਹੋ ਜੂਗੀ ਔਰ ਪੰਜਾਬ ਦੇ ਆਗੂ ਔਰ ਵਰਕਰ ਵੀ ਹੌਸਲੇ 'ਚ ਹੋ ਜਾਣਗੇ। ਪਰੰਤੂ ਕੋਈ ਰਿਜ਼ਲਟ ਨਹੀਂ ਨਿਕਲਿਆ। ਫਿਰ ਅਸੀਂ ਪੰਜਾਂ ਸਾਡੇ ਕਮੇਟੀ ਮੈਂਬਰ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਇਹ ਮੁਹਿੰਮ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਤੋਰੀ। ਸੰਗਤ ਵੱਲੋਂ ਬਹੁਤ ਵੱਡਾ ਪਿਆਰ ਔਰ ਸਤਿਕਾਰ ਮਿਲਿਆ, ਸਹਿਯੋਗ ਮਿਲਿਆ ਔਰ ਕੋਈ ਵੀ ਵਿਅਕਤੀ, ਕੋਈ ਲੀਡਰ ਸਾਡੇ ਚੋਂ ਜਾਂ ਕੋਈ ਹੋਰ ਇਹ ਭੁਲੇਖਾ ਰੱਖੇ ਕਿ ਸਹਿਯੋਗ ਕਿਸੇ ਵਿਅਕਤੀ ਨੂੰ ਮਿਲ ਰਿਹਾ, ਨਹੀਂ ਵੀਰੋ, ਇਹ ਕੌਮ ਔਰ ਸੰਗਤ ਸਹਿਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਦੇ ਰਹੀ ਹੈ। ਸੰਗਤ ਇਹ ਮਹਿਸੂਸ ਕਰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਾਇਮ ਰਹਿਣੀ ਚਾਹੀਦੀ ਹੈ। ਇਸ ਭਾਵਨਾ ਨਾਲ ਸੰਗਤ ਤੁਰੀ ਹੈ, ਉੱਠੀ ਹੈ, ਸਹਿਯੋਗ ਮਿਲ ਰਿਹਾ। ਸੋ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਜੇ ਅੱਜ ਆਪਾਂ ਇੱਕ ਮੌਕਾ ਆਇਆ, ਜੇ ਮੌਕਾ ਅਸੀਂ ਗਵਾ ਲਿਆ ਤਾਂ ਉਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਵੀ ਢਾਹ ਲੱਗੇਗੀ। ਸ਼੍ਰੋਮਣੀ ਅਕਾਲੀ ਦਲ ਨੂੰ, ਸੰਗਤ ਨੂੰ ਸਮਰਪਿਤ ਲੀਡਰਸ਼ਿਪ ਨਹੀਂ ਕਦੇ ਮਿਲਣੀ ਮੁੜ ਕੇ, ਔਰ ਅਸੀਂ ਪੰਜਾਬ ਔਰ ਪੰਥ ਹੋਰ ਆਉਣ ਵਾਲੇ ਸਮੇਂ ਵਿੱਚ ਵੱਡੀ ਦਲਦਲ ਵਿੱਚ ਧਸ ਜਾਏਗਾ। ਸੋ ਇਸ ਕਰਕੇ ਉਸ ਹਾਲਾਤ ਚੋਂ ਕੱਢਣ ਲਈ ਇੱਕ ਪੰਥ ਪ੍ਰਵਾਨਿਤ ਏਜੰਡੇ ਤੇ ਤੁਰਾਂਗੇ। ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵਿਅਕਤੀ ਦੀ ਪਾਰਟੀ ਨਹੀਂ ਹੈ, ਇਹ ਇੱਕ ਜਮਾਤ ਹੈ ਕੁਰਬਾਨੀ ਔਰ ਤਿਆਗ ਵਾਲੇ ਲੋਕਾਂ ਦੀ, ਜਿਹੜੀ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਔਰ ਸ਼ਹਾਦਤਾਂ ਤੋਂ ਬਾਅਦ ਖੜੀ ਕੀਤੀ ਸੀ। ਕਿਸ ਕਿਸ ਕਿਸਮ ਦੇ ਲੀਡਰ ਰਹੇ ਇੱਥੇ, ਬਾਬਾ ਖੜਕ ਸਿੰਘ ਜੀ ਵਰਗੇ ਉਹ ਲੀਡਰ ਜਿਨ੍ਹਾਂ ਦੀਆਂ ਸਾਰੀਆਂ ਜਾਇਦਾਦਾਂ ਕੁਰਕ ਹੋ ਗਈਆਂ ਸੀ।
ਮੋਹਨ ਸਿੰਘ ਤੁੜ ਜੀ, ਜਥੇਦਾਰ ਜੀ ਵਰਗੇ ਲੀਡਰ ਜਿਨ੍ਹਾਂ ਨੂੰ ਬਰਫ਼ ਦੀਆਂ ਸਲੀਬਾਂ ਤੇ ਪਾਇਆ ਸਮੇਂ ਦੇ ਮੁੱਖ ਮੰਤਰੀਆਂ ਨੇ। ਇਸ ਕਿਸਮ ਦੀ ਬਹੁਤ ਵੱਡੀ ਕਤਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਕੁਰਬਾਨੀਆਂ ਔਰ ਤਿਆਗ ਦੀ। ਅੱਜ ਸਾਡੇ ਕੋਲੇ ਕਿਸ ਕਿਸਮ ਦੀ ਲੀਡਰਸ਼ਿਪ ਪੈਦਾ ਕਰ ਰਹੇ ਹਾਂ ਅਸੀਂ? ਅਸੀਂ ਰੇਤਾ ਬਜਰੀ ਵੇਚਣ ਵਾਲੇ ਲੀਡਰ ਬਣਾ ਲਏ, ਅਸੀਂ ਸ਼ਰਾਬ ਦੇ ਕਾਰੋਬਾਰ ਕਰਨ ਵਾਲੇ ਲੀਡਰ ਬਣਾ ਲਏ। ਇਸ ਕਿਸਮ ਦੇ ਵਰਤਾਰੇ ਚੋਂ ਕੌਮ ਨੂੰ ਕੁਰਬਾਨੀ, ਤਿਆਗ ਔਰ ਸੇਵਾ ਵਾਲੀ ਲੀਡਰਸ਼ਿਪ ਨਹੀਂ ਮਿਲ ਸਕਦੀ। ਅਸੀਂ ਤੁਹਾਨੂੰ ਇਸ ਗੱਲ ਦਾ ਵਚਨ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਢਾਂਚਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ ਬਣੇਗਾ, ਉਸ ਵਿੱਚ ਪਾਰਟੀ ਦਾ ਇੱਕ ਪ੍ਰਧਾਨ ਹੋਏਗਾ। ਉਹ ਪ੍ਰਧਾਨ ਕਦੇ ਮੁੱਖ ਮੰਤਰੀ ਜਾਂ ਐਮਐਲਏ ਦੀ ਲੀਡਰਸ਼ਿਪ ਦੀ ਦੌੜ ਵਿੱਚ ਨਹੀਂ ਹੋਏਗਾ। ਪਾਰਟੀ ਦਾ ਪਾਰਲੀਮੈਂਟ ਬੋਰਡ ਅਲੱਗਾ ਹੋਊਗਾ, ਚਿਹਰਾ ਮੁੱਖ ਮੰਤਰੀ ਦਾ ਅਲੱਗਾ ਹੋਊਗਾ। ਇੱਕ ਪਰਿਵਾਰ ਨੂੰ ਇੱਕ ਟਿਕਟ ਹੋਏਗੀ, ਦੋ ਟਿਕਟਾਂ ਨਹੀਂ ਕਿਸੇ ਪਰਿਵਾਰ ਨੂੰ ਮਿਲਣਗੀਆਂ। ਔਰ ਉਹਨਾਂ ਦੀ ਰਿਕਮੈਂਡੇਸ਼ਨ ਆ ਜਿਹੜੀ ਉਹ ਸਰਕਲ ਪੱਧਰ ਤੋਂ ਹੋ ਕੇ ਆਏਗੀ। ਇਸ ਕਿਸਮ ਦੀ ਭਾਵਨਾ ਅਸੀਂ ਆਉਣ ਵਾਲੇ ਸਮੇਂ ਵਿੱਚ ਇੱਕ ਲੋਕਤੰਤਰਿਕ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਢਾਂਚਾ ਖੜਾ ਕਰਾਂਗੇ। ਵੀਰੋ, ਸ਼੍ਰੋਮਣੀ ਅਕਾਲੀ ਦਲ ਨੇ ਸਿੱਖਾਂ ਦੀਆਂ ਹੱਕੀ ਮੰਗਾਂ ਲਈ, ਪੰਜਾਬ ਦੀਆਂ ਹੱਕੀ ਮੰਗਾਂ ਲਈ ਲੜਨਾ ਸੀ। ਅੱਜ ਪੰਜਾਬ 'ਚ ਹੋ ਕੀ ਰਿਹਾ? ਤੁਸੀਂ ਹੈਰਾਨੀ ਦੀ ਗੱਲ ਹੈ, ਬਹੁਤ ਸਾਰੇ ਸਿੱਖ ਧਰਮ ਨਾਲ ਜੁੜੇ ਹੋਏ ਆਪਾਂ ਮੈਜੋਰਟੀ ਵੀਰ ਬੈਠੇ ਆ, ਸਾਡੀਆਂ ਮਾਵਾਂ ਭੈਣਾਂ ਬੀਬੀਆਂ ਵੀ ਬੈਠੀਆਂ ਨੇ। ਤੁਸੀਂ ਇਹ ਗੱਲ ਸੋਚੀ ਹੈ ਕਦੇ ਕਿ ਅੱਜ ਪੰਜਾਬ 'ਚ ਧਰਮ ਪਰਿਵਰਤਨ ਹੋ ਰਿਹਾ? ਪੰਜਾਬ 'ਚ ਧਰਮ ਪਰਿਵਰਤਨ ਦਾ ਹੋਣਾ, ਸਾਡੇ ਵੀਰ ਗਰੀਬੀ ਦੇ ਉਹਨਾਂ ਨੂੰ ਮਜਬੂਰੀ ਦਾ ਫਾਇਦਾ ਉਠਾ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਾਇਆ ਜਾ ਰਿਹਾ। ਇਹ ਕੰਮ ਕਿਹਦਾ ਸੀ? ਇਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੇ ਪਹਿਰਾ ਦੇਣਾ ਸੀ। ਅਸੀਂ ਤਾਂ ਹੋਰ ਹੀ ਗੱਲਾਂ 'ਚ ਉਲਝੇ ਪਏ ਹਾਂ। ਸਾਡਾ ਨੌਜਵਾਨ ਵਰਗ ਆ ਜਿਹੜਾ, ਸਾਰੇ ਵੀਰ ਨੌਜਵਾਨ, ਉਹ ਸਾਡੀ ਲੀਡਰਸ਼ਿਪ ਤੋਂ, ਸਾਡੇ ਪੰਜਾਬ ਦੇ ਵਰਤਾਰੇ ਤੋਂ ਦੁਖੀ ਹੋ ਕੇ ਸਾਰੇ ਪ੍ਰਵਾਸ ਕਰ ਰਹੇ ਨੇ, ਬਾਹਰ ਨੂੰ ਜਾ ਰਹੇ ਨੇ। ਅਸੀਂ ਪੰਜਾਬ 'ਚ ਵੀ ਘੱਟ ਗਿਣਤੀ ਬਣ ਰਹੇ ਹਾਂ। ਸਾਡੇ ਬਾਹਰੋਂ ਇੱਥੇ ਲੋਕ ਆ ਕੇ ਵਸ ਰਹੇ ਨੇ ਔਰ ਪੰਜਾਬ ਦਾ ਜਿਹੜੀ ਧਰਾਤਲ ਦੀ ਦਿੱਖ ਹੈ ਜਿਹੜੀ ਉਹ ਵਿਗੜ ਰਹੀ ਹੈ। ਉਹਦੇ ਬਾਰੇ ਚਿੰਤਾ ਕਿਹਨੇ ਕਰਨੀ ਸੀ? ਉਹ ਕਿਸੇ ਝਾੜੂ ਵਾਲੇ ਨੇ, ਕਾਂਗਰਸੀ ਨੇ, ਬੀਜੇਪੀ ਨੇ ਨਹੀਂ ਕਰਨੀ। ਇਹ ਫਰਜ਼ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੀ, ਜਿਨ੍ਹਾਂ ਤੋਂ ਅਸੀਂ ਪਿੱਛੇ ਹਟ ਗਏ। ਅਸੀਂ ਸਿਰਫ ਇੱਕ ਗੱਲ ਤੇ ਆ ਕੇ ਖੜ ਗਏ ਕਿ ਕਿਸੇ ਵੀ ਢੰਗ ਨਾਲ ਸਰਕਾਰ ਬਣਾਉਣੀ ਹੈ ਤੇ ਸਰਕਾਰ ਬਣਾ ਕੇ ਫਿਰ ਆਪਾਂ ਆਪਦੇ ਹਿੱਤ ਪੂਰਨੇ ਨੇ। ਵੀਰੋ, ਸੰਗਤ ਨੇ, ਲੋਕਾਂ ਨੇ ਇਸ ਗੱਲ ਤੋਂ ਕੀ ਲੈਣਾ? ਫਿਰ ਝਾੜੂ, ਕਾਂਗਰਸ ਤੇ ਬੀਜੇਪੀ ਦੀ ਸਰਕਾਰ 'ਚ ਫਰਕ ਕੀ ਹੋਇਆ ਤੇ ਅਕਾਲੀਆਂ ਦੀ ਸਰਕਾਰ 'ਚ? ਸਾਨੂੰ ਉਹ ਫਰਕ ਦਿਖਣਾ ਚਾਹੀਦਾ।
ਕੌਮ ਨੂੰ ਇਹ ਮਾਣ ਹੋਣਾ ਚਾਹੀਦਾ ਕਿ ਜੇ ਅਕਾਲੀ ਦਲ ਦੀ ਸਰਕਾਰ ਬਣੀ ਹੈ ਤਾਂ ਉਹਦੇ 'ਚ ਕਿਤੇ ਨਾ ਕਿਤੇ ਪੰਥਕ ਦਿੱਖ ਸਾਨੂੰ ਨਜ਼ਰ ਆਵੇ, ਸਾਨੂੰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਨਜ਼ਰ ਆਵੇ, ਸਾਨੂੰ ਲੱਗੇ ਕਿ ਅਸੀਂ ਕਿਸੇ ਖਾਲਸਾ ਕੌਮ ਦੀ ਸਰਕਾਰ ਵਿੱਚ ਹਿੱਸੇਦਾਰ ਹਾਂ, ਭਾਈਵਾਲ ਹਾਂ। ਸਾਡੀਆਂ ਸ੍ਰੀ ਸਾਹਿਬ ਦਾ, ਸਾਡੇ ਦਮਾਲਿਆਂ ਦਾ, ਸਾਡੀਆਂ ਦਾੜ੍ਹੀਆਂ ਦਾ ਸਤਿਕਾਰ ਹੋਵੇ, ਉਹ ਰੁਲ ਰਿਹਾ ਅੱਜ। ਸੋ ਇਹ ਚੀਜ਼ਾਂ ਤੁਹਾਨੂੰ ਅੱਜ ਸੋਚਣ ਔਰ ਵਿਚਾਰਨ ਦੀ ਲੋੜ ਹੈ। ਸਿੱਖ ਕੌਮ ਸਿਰਫ ਇੱਕ ਵੋਟ ਬੈਂਕ ਬਣ ਕੇ ਰਹਿ ਗਈ। ਤੁਸੀਂ ਵੋਟਾਂ ਪਾਉਂਦੇ ਹੋ, ਕਦੇ ਝਾੜੂ ਨੂੰ ਪਾਤੀਆਂ, ਕਾਂਗਰਸ ਨੂੰ ਪਾਤੀਆਂ, ਕਿਸੇ ਨੂੰ ਪਾਤੀਆਂ, ਪਰ ਤੁਹਾਡੇ ਹੱਕਾਂ ਦੀ ਕਿਤੇ ਪੂਰਤੀ ਨਹੀਂ ਹੋ ਰਹੀ। ਤੁਹਾਡੇ ਹੱਕਾਂ ਦੀ ਪੂਰਤੀ ਦੀ ਰਾਖੀ ਕਿਹਨੇ ਕਰਨੀ ਹੈ? ਉਹ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ। ਉਹ ਜਮਾਤ ਦੀ ਸਿਰਜਣਾ ਕਰਨ ਦਾ ਸੰਕਲਪ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦਾ। ਸੋ ਅਸੀਂ ਉਹ ਜਮਾਤ ਆ ਜਿਹੜੀ ਤੁਹਾਨੂੰ ਵਚਨ ਦਿੰਦੇ ਆ ਕਿ ਤੁਹਾਨੂੰ ਉਹ ਜਮਾਤ ਦੇਵਾਂਗੇ। ਉਹ ਪਾਰਟੀ ਜਿਹੜੀ ਸਿੱਖ ਕੌਮ ਦੇ ਹੱਕਾਂ ਦੀ ਪਹਿਰੇਦਾਰੀ ਕਰੇਗੀ, ਪੰਜਾਬ ਦੇ ਹਿੱਤਾਂ ਦੀ ਲੜਾਈ ਲੜੇਗੀ, ਸਭ ਹਿੰਦੂ ਮੁਸਲਿਮ ਵੀਰ ਉਹਦੇ ਵਿੱਚ ਮੈਂਬਰ ਵੀ ਬਣਨਗੇ, ਸ਼ਾਮਲ ਵੀ ਹੋਣਗੇ ਔਰ ਸਹਿਯੋਗ ਵੀ ਕਰਨਗੇ। ਸਾਰੇ ਸਾਂਝੀਵਾਲਤਾ ਦਾ ਸੁਨੇਹਾ ਦੇਵਾਂਗੇ। ਪ੍ਰਤ ਕੰਟੀ ਪਰੰਤੂ ਘੱਟ ਗਿਣਤੀ ਹੋਣ ਕਾਰਨ ਸਿੱਖ ਕੌਮ ਦੇ ਹਿੱਤਾਂ ਦੀ ਪਹਿਰੇਦਾਰੀ ਸਮੁੱਚੇ ਰੂਪ ਵਿੱਚ ਔਰ ਸਾਡਾ ਮੁੱਖ ਏਜੰਡਾ ਹੋਏਗਾ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਇੱਕ ਇਹ ਮੁਹਿੰਮ ਵਿੱਢੀ ਹੈ। ਤੁਹਾਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਮੁਹਿੰਮ ਵਿੱਚ ਸਾਨੂੰ ਸਹਿਯੋਗ ਦਿਓ। ਇਹ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਬਹੁਤ ਦੂਰ ਦੀ ਗੱਲ ਹੈ ਕਿ ਅਸੀਂ ਇੱਕ ਉਹ ਜਮਾਤ ਜਿਹੜੀ ਕੌਮਾਂ ਦੀਆਂ ਰਾਜਸੀ ਜਮਾਤਾਂ ਕਮਜ਼ੋਰ ਹੋ ਜਾਂਦੀਆਂ ਨੇ, ਉਹ ਕੌਮਾਂ ਦੇ ਭਵਿੱਖ ਨੇ ਜਿਹੜੇ ਧੁੰਦਲੇ ਹੋ ਜਾਂਦੇ ਨੇ। ਰਾਜ ਭਾਗ ਤੋਂ ਬਿਨਾਂ ਗੁਰੂ ਮਹਾਰਾਜ ਨੇ ਕਿਹਾ, ਇਸੇ ਕਰਕੇ ਫਰਮਾਇਆ ਸੀ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਇਸ ਕਰਕੇ ਰਾਜ ਦਾ ਹੋਣਾ ਜ਼ਰੂਰੀ ਹੈ, ਪਰ ਰਾਜ ਵਿੱਚ ਕਿਸ ਤਰ੍ਹਾਂ ਦੀਆਂ ਸਾਡੀਆਂ ਨੀਤੀਆਂ ਹੋਣ, ਕਿਸ ਤਰ੍ਹਾਂ ਅਸੀਂ ਆਪਦੀ ਸੰਗਤ ਦਾ, ਲੋਕਾਂ ਦਾ ਭਲਾਈ ਕਰੀਏ, ਉਹਦੇ ਤੇ ਵੀ ਸਾਡਾ ਧਿਆਨ ਕੇਂਦਰਿਤ ਹੋਣਾ ਚਾਹੀਦਾ। ਅਸੀਂ ਤਾਂ ਸਿਰਫ ਚੰਦ ਲੋਕਾਂ ਦੀਆਂ ਸਰਕਾਰਾਂ ਬਣਾ ਕੇ ਆਮ ਲੋਕਾਂ ਤੋਂ ਪਿੱਛੇ ਹਟ ਗਏ, ਇਹ ਦੁਖਾਂਤ ਅੱਜ ਪੰਜਾਬ ਹੰਢਾ ਰਿਹਾ। ਸੋ ਇਸ ਕਰਕੇ ਅੱਜ ਸਮੁੱਚੇ ਪੰਥ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਇਕੱਠੇ ਹੋਣ ਲਈ ਬੇਨਤੀ ਕਰਨ ਆਏ ਹਾਂ। ਆਪਾਂ ਸਾਰੇ ਗਿਲੇ ਸ਼ਿਕਵੇ ਭੁਲਾ ਕੇ, ਸਾਰੀਆਂ ਰੰਜਿਸ਼ਾਂ ਤੋਂ ਦੂਰ ਹੋ ਕੇ, ਰਾਜਸੀ ਹਿੱਤਾਂ ਤੋਂ ਵੀ ਪਰੇ ਹੋ ਕੇ ਕੌਮ ਨੂੰ ਇਕੱਠਾ ਕਰਕੇ ਇੱਕ ਪੰਥਕ ਪਲੇਟਫਾਰਮ ਦਈਏ ਜਿਸ ਵਿੱਚ ਸਾਰੀਆਂ ਹੀ ਧਿਰਾਂ ਸ਼ਾਮਲ ਹੋਣ ਔਰ ਅਸੀਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਔਰ ਪੰਥ ਦੇ ਮਸਲੇ ਹੱਲ ਕਰਵਾ ਸਕੀਏ। ਦੋਸ਼ ਲਾਏ ਜਾਂਦੇ ਨੇ, ਕਦੇ ਕਿਸੇ ਨੂੰ ਕੁਛ ਕਿਹਾ ਜਾਂਦਾ, ਕਿਸੇ ਨੂੰ ਕੁਛ ਕਿਹਾ ਜਾਂਦਾ। ਅਸੀਂ ਤੁਹਾਨੂੰ ਸਾਰੇ ਕਮੇਟੀ ਮੈਂਬਰ ਸਾਹਿਬਾਨ ਇੱਕ ਸੰਗਤ ਰੂਪ ਵਿੱਚ ਬਚਨ ਦਿੰਦੇ ਹਾਂ ਕਿ ਸਾਡਾ ਕੋਈ ਮਨੋਰਥ ਨਹੀਂ ਹੈ ਅਸੀਂ ਇਹ ਵੀ ਇੱਕ ਦਿਨ ਕਿਹਾ ਸੀ ਕਿਸੇ ਵੱਡੇ ਲੀਡਰ ਨੂੰ ਕਿ ਸਾਤੋਂ ਐਫੀਡੇਵਿਟ ਲੈ ਲਓ, ਜਿਹਨੂੰ ਮਰਜ਼ੀ ਕੁਛ ਕਰੋ, ਪ੍ਰਧਾਨ ਬਣਾਓ, ਜੋ ਮਰਜ਼ੀ ਬਣੋ, ਪਰ ਇਹ ਜਮਾਤ ਨੂੰ ਬਚਾ ਲਓ। ਅੱਜ ਸਾਡੀ ਜਮਾਤ ਮਰ ਰਹੀ ਹੈ। ਇਸ ਜਮਾਤ ਨੂੰ ਬਚਾਉਣ ਦਾ ਅੱਜ ਏਜੰਡਾ ਸਾਡਾ, ਇਹ ਜਮਾਤ ਖੜ੍ਹੀ ਕਰਨੀ ਹੈ ਔਰ ਪੰਜਾਬ ਔਰ ਪੰਥ ਦੀ ਸੇਵਾ ਲਈ ਇੱਕ ਪਲੇਟਫਾਰਮ ਬਣਾਉਣਾ ਜੋ ਕੁਰਬਾਨੀ, ਤਿਆਗ ਔਰ ਸੇਵਾ ਤੇ ਆਧਾਰਿਤ ਹੋਵੇ। ਇਹ ਬੇਨਤੀ ਲੈ ਕੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਏ ਹਾਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਅੰਤ ਵਿੱਚ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਭਰਤੀ ਪਾਰਦਰਸ਼ਤਾ ਤਰੀਕੇ ਨਾਲ ਕਰਨੀ ਹੈ। ਉਹਦੇ 'ਚ ਤੁਹਾਡਾ ਆਧਾਰ ਕਾਰਡ, ਵੋਟਰ ਕਾਰਡ, ਜੋ ਵੀ ਤੁਸੀਂ ਲਿਖ ਸਕਦੇ ਹੋ ਲਿਖਣਾ ਚਾਹੀਦਾ, ਔਰ ਇਹਨੂੰ ਇਸ ਢੰਗ ਨਾਲ ਘਰ ਘਰ ਜਾ ਕੇ ਇੱਕ ਮੁਹਿੰਮ ਬਣਾਉਣਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਰਵਉੱਚਤਾ ਦਾ ਸਵਾਲ ਹੈ। ਇਸ ਢੰਗ ਨਾਲ ਇਹ ਮੁਹਿੰਮ ਬਣਾ ਕੇ ਆਪਾਂ ਕਾਮਯਾਬ ਕਰੀਏ ਇਸ ਮੁਹਿੰਮ ਨੂੰ ਔਰ ਇੱਕ ਪੰਥ ਪ੍ਰਵਾਨਿਤ ਜਮਾਤ ਸਿੱਖ ਕੌਮ ਨੂੰ ਔਰ ਪੰਜਾਬ ਨੂੰ ਦਈਏ, ਜੋ ਤੁਹਾਡੀ ਭਾਵਨਾਵਾਂ ਦੀ ਕਦਰ ਕਰਦੀ ਹੋਈ, ਤੁਹਾਡੇ ਹੱਕਾਂ ਦੀ ਪਹਿਰੇਦਾਰੀ ਕਰਦੀ ਹੋਈ, ਤੁਹਾਡੇ ਹੱਕਾਂ ਲਈ ਲੜੇ ਔਰ ਉਸ ਨਾਲ ਤੁਹਾਡੇ ਹੱਕਾਂ ਦੀ ਪੂਰਤੀ ਵੀ ਹੋ ਸਕੇ।